ਅੱਜ ਕੱਲ ਦਾ ਬਹੁਤ ਬਿਜੀ ਬਿਜੀ ਸ਼ਡਿਊਲ ਚੱਲੀ ਜਾਂਦਾ। ਮੰਮੀ ਵੀ ਹੁਣ ਰੈਸਟ ਕਰ ਰਹੀ ਆ। ਹੈ ਵੀ ਫੋਨ ਦੇਖਦੀ ਆ, ਇੱਧਰ ਵੀ ਫੋਨ ਤੇ ਇੱਧਰ ਵੀ ਫੋਨ ਚੱਲ ਰਿਹਾ, ਇੱਧਰ ਨਹੀਂ ਚੱਲਦਾ।
ਹਾਂ।
ਇਹ ਤਾਂ ਸਕੂਲੋਂ ਆਇਆ। ਸਤਿ ਸ਼੍ਰੀ ਅਕਾਲ ਬੁਲਾ ਦੇ ਜਸਨੀਤ ਦੀ ਰੀਸ ਨਾਲ ਤਾਂ ਬੁਲਾਉਣਾ ਹੁੰਨਾ, ਬੁਲਾ ਦੇ।
ਨਹੀਂ, ਦੁਬਾਰੇ ਬਣਾਓ, ਦੁਬਾਰੇ ਬਣਾਓ।
ਨਾ ਨਾ ਨਾ, ਦੁਬਾਰੇ ਨਹੀਂ। ਤੈਂ ਸਤਿ ਸ਼੍ਰੀ ਅਕਾਲ ਹੀ ਬੁਲਾਉਣੀ, ਮੈਂ ਬਲੌਗ ਦੁਬਾਰੇ ਬਣਾਵਾਂ। ਹੈ ਕੀ ਸੰਗ ਲੱਗਦੀ ਹੈ ਤੈਨੂੰ?
ਚਲੋ ਠੀਕ ਆ, ਬਾਏ ਬਾਏ।
ਤੇ ਸਤਿ ਸ਼੍ਰੀ ਅਕਾਲ ਬੁਲਾਉਣ ਤੋਂ ਦੇਖ ਲਓ ਤੁਸੀਂ, ਜੇ ਤੁਹਾਡੇ ਬੱਚੇ ਛੋਟੇ ਹੋਣਗੇ ਤੁਸੀਂ ਕਹਿੰਦੇ ਹੋਵੋਗੇ ਵੀ ਛੋਟੇ ਬੱਚੇ ਛੋਟੇ ਬੁਲਾ ਦਿੰਦੇ ਨੇ, ਵੱਡੇ ਹੋ ਕੇ ਫੋਨ 'ਚ ਵੀ ਸੰਗ ਜਾਂਦੇ ਨੇ।
ਨਾ ਮੰਮਾ, ਨਾ ਕਰੋ।
ਦੇਖ ਲਓ ਉਹ ਛੋਟਾ ਦੇਖ ਲਓ, ਉਹਦੀ ਬੁਲਾ ਦੂ ਜੇ ਛੋਟੇ ਕੋਲੇ ਮੈਂ ਚਲੀ ਗਈ। ਬਾਹਰ ਹੀ ਫਿਰਦਾ ਉਹ ਫਿਰਦਾ ਉਹ ਤਾਂ। ਜਸਨੀਤ, ਜਸਨੀਤ ਉਰੇ ਆ, ਕੀ ਕਰਦਾ ਕੀ ਕਰਦਾ?
ਦਾਦੀ।
ਇਹ ਸਤਿ ਸ਼੍ਰੀ ਅਕਾਲ ਬੁਲਾ
ਸਤਿ
ਉੱਚੀ, ਇੱਧਰ ਦੇਖ ਕੇ ਬੁਲਾ।
ਸਤਿ
ਸਤਿ ਸ਼੍ਰੀ ਅਕਾਲ ਜੀ। ਦੀਦੀ ਨੇ ਬੁਲਾਈ ਨਹੀਂ ਹੈਗੀ। ਸਤਿ ਸ਼੍ਰੀ ਅਕਾਲ ਤੂੰ ਬੁਲਾ ਦੇ ਜਲਦੀ ਜਲਦੀ।
ਸਤਿ ਅਕਾਲ।
ਹਾਂਜੀ
ਮੰਮਾ, ਟੋਪੀ ਬੰਦੋ।
ਹਾਂ, ਬੰਦ ਨਹੀਂ ਆ ਪੁੱਤ, ਸੀਮਿੰਟ ਚ ਨਾ ਲਿਬੜ। ਫੇਰ ਆ ਜਾਣਾ ਇਹਨੇ। ਕੀ ਕਹਿੰਦਾ ਜਸਨ? ਜਸਨ ਵੀਰਾ ਕੀ ਕਹਿੰਦਾ? ਕੀ ਕਹਿੰਦਾ ਤੈਨੂੰ? ਲਓ ਜੀ, ਸਬਜ਼ੀ ਬਣਾਤੀ ਅੱਜ ਰਾਜਮਾਹਾਂ ਦੀ ਤੇ ਹੁਣ ਬਣਾਵਾਂਗੇ ਰੋਟੀ। ਹਾਂ, ਕੋਲਡ ਡਰਿੰਕ ਤੇਰੇ ਪਾਪਾ ਨੇ ਫਰਿੱਜ 'ਚ ਨਹੀਂ ਲਾਇਆ। ਸਾਡੇ ਆਉਣੇ ਨੇ ਰਿਸ਼ਤੇਦਾਰ ਤੇ ਤੁਹਾਨੂੰ ਮਿਲਾਉਣੇ ਆ, ਕੌਣ ਆਊਗਾ ਤੇ ਦੱਸਦੇ ਆ ਫਿਰ। ਫਰਿੱਜ ਬੰਦ ਆ, ਮਾੜਾ ਜਿਹਾ ਲਾਈ ਚਲਾਈ ਦੇ ਥੋੜਾ ਜਿਹਾ ਚਿਰ। ਤੇਰੇ ਪਾਪਾ ਮੂੰਗਫਲੀ ਲਿਆਏ, ਇਹ ਸਾਂਭਣੀ ਆ। ਪਹਿਲਾਂ ਸ਼ੇਰਪੁਰ ਗਏ ਸੀਗੇ। ਆ ਬਣਾ। ਛੁੱਟੀ ਆ ਕੱਲ ਨੂੰ ਤੈਨੂੰ?
ਸੰਡੇ ਹੈ।
ਕੱਲ ਨੂੰ?
ਹੋਰ।
ਹਾਂ, ਪਰ ਅੱਜ ਸੈਚਰਡੇ ਸੀ, ਲੈ ਦਿਨਾਂ ਦਾ ਵੀ ਨਹੀਂ ਪਤਾ ਲੱਗਦਾ। ਤੇ ਮੈਂ ਸ਼ਾਮ ਨੂੰ ਹੁਣ ਅਸੀਂ ਗੁਰਦੁਆਰਾ ਸਾਹਿਬ ਅਖੰਡ ਪਾਠ ਜਿਹੜੇ ਪ੍ਰਕਾਸ਼ ਹੋਏ ਨੇ, ਤੇ ਸਾਡੀ ਸਲਾਹ ਆਏ ਸੀ ਵੀ ਰਵਨੀਤ ਦੇ ਸਕੂਲੋਂ ਆਈ ਤੋਂ ਅਸੀਂ ਜਾ ਆਵਾਂਗੇ ਹਨਾ ਗੁਰਦੁਆਰਾ ਸਾਹਿਬ। ਹੁਣ ਸਾਡੇ ਤੋਂ ਨਾ ਜਾਇਆ ਬਹੁਤ ਘੱਟ ਜਾਂਦਾ ਵੀ ਨਾਲੇ ਤਾਂ ਕੁਝ ਟਾਈਮ ਸੇਵਾ ਕਰ ਆਵਾਂਗੇ ਤੇ ਜਾ ਆਵਾਂਗੇ। ਤੇ ਪਰ ਉਸ ਤੋਂ ਪਹਿਲਾਂ ਹਨਾ ਮੇਰੇ ਭੂਆ ਜੀ ਦੇ ਮੁੰਡੇ ਨੇ, ਮਤਲਬ ਮੇਰੇ ਵੀਰੇ ਨੇ ਆਉਣਾ ਤੇ ਦੋਤਾ ਹੋਇਆ ਜਿਹੜੀ ਗੁੜੀਆ ਦੇ ਅਸੀਂ ਪਰ ਵਿਆਹ ਜਾ ਕੇ ਆਏ ਸੀ ਪਿਛਲੇ ਸਾਲ, ਤੇ ਉਹਦੇ ਕੋਲੇ ਬੇਟਾ ਹੋਇਆ ਤੇ ਉਹ ਡੱਬੇ ਲੈ ਕੇ ਆਉਂਦੇ ਨੇ। ਤੇ ਫਿਰ ਹੁਣ ਪਹਿਲਾਂ ਅਸੀਂ ਉਹਨਾਂ ਦੀ ਵੇਟ ਕਰਦੇ ਆ ਤੇ ਉਸ ਤੋਂ ਬਾਅਦ ਦੇਖਾਂਗੇ ਜਿਹੋ ਜਿਹਾ ਟਾਈਮ ਹੋਊਗਾ ਤੇ ਫਿਰ ਜਾ ਕੇ ਆਵਾਂਗੇ। ਦੇਖਦੇ ਆ ਹੁਣ ਅਗਲਾ ਕੀ ਉਹ ਬਣੂ। ਸਬਜ਼ੀ ਸੁਬਜ਼ੀ ਤਾਂ ਮੈਂ ਬਣਾਤੀ, ਬਸ ਰੋਟੀ ਰਹਿੰਦੀ ਆ ਬਣਾਉਣ ਵਾਲੀ ਤੇ ਮਿਸਤਰੀ ਲੱਗੇ ਹੋਏ ਨੇ ਉਧਰ, ਢੂਲੇ ਦੀ ਤਿਆਰੀ ਕਰਦੇ ਨੇ ਤੇ ਆਹ ਕੰਮ ਧੰਦੇ ਚੱਲੀ ਜਾਂਦੇ। ਸ਼ਾਮ ਵਾਲੀ ਚਾਹ ਕਰਦੇ ਆ ਮਿਸਤਰੀਆਂ ਦੀ ਤੇ ਰੋਟੀ ਦੀ ਮੇਰੀ ਤਿਆਰੀ ਕਰੀ ਪਈ ਆ, ਸਬਜ਼ੀ ਬਣਾ ਕੇ ਰੱਖੀ ਪਈ ਆ ਤੇ ਆਟਾ ਗੁੰਨਿਆ ਪਿਆ। ਜਦੋਂ ਵੀਰੇ ਹੁਣੀ ਆ ਗਏ ਹਨਾ, ਫਿਰ ਉਹਨਾਂ ਨੂੰ ਪੁੱਛਾਂਗੇ ਵੀ ਰੋਟੀ ਖਾ ਲਓ ਭਾਈ, ਤੇ ਫਿਰ ਅਸੀਂ ਉਸ ਤੋਂ ਬਾਅਦ ਹੀ ਖਾਵਾਂਗੇ। ਪਹਿਲਾਂ ਅੱਗੇ ਅਸੀਂ ਰੋਟੀ ਖਾ ਲੈਂਦੇ ਹੁੰਦੇ ਜਦ ਰਵਨੀਤ ਸਕੂਲੋਂ ਆਉਂਦੀ ਆ ਹਨਾ, ਜਦ ਅਸੀਂ ਰੋਟੀ ਦਾ ਕੰਮ ਨਿਬੇੜ ਲੈਂਦੇ ਹੁੰਦੇ ਆ। ਤੇ ਅੱਜ ਹੁਣ ਸਾਨੂੰ ਐ ਹੋ ਗਿਆ ਵੀ ਚਲੋ ਉਹ ਆਉਂਦੇ ਨੇ ਹਨਾ ਤੇ ਰੋਟੀ ਦੀ ਤਿਆਰੀ ਕਰ ਲਈ ਤੇ ਫਿਰ ਆਪਾਂ ਉਹਨਾਂ ਨੂੰ ਰੋਟੀ ਖਵਾ ਕੇ ਫਿਰ ਉਸ ਤੋਂ ਬਾਅਦ ਖਾ ਲਾਂਗੇ ਰੋਟੀ।
ਕਿਉਂਕਿ ਉਹ ਆਉਂਦੇ ਹੋਏ ਪਹਿਲਾਂ ਤਾਂ ਉਹ ਬੁਗਰੇ ਆਏ ਸੀਗੇ ਤੇ ਬੁਗਰੇ ਤੋਂ ਬਾਅਦ ਇੱਥੇ ਅਲਾਲੀ ਮੇਰੀ ਸਿਸਟਰ ਹੈ, ਮੇਰੀ ਭੈਣ, ਤੇ ਉਹਦੇ ਕੋਲੇ ਰੁਕ ਕੇ ਉੱਥੇ ਡੱਬੇ ਦੇ ਕੇ ਤੇ ਫਿਰ ਬਾਅਦ ਚ ਆਪਣੇ ਕੋਲੇ ਆਉਣਗੇ। ਤੇ ਸ਼ਾਮ ਹੋ ਗਈ ਹੁਣ ਮਿਸਤਰੀਆਂ ਦੀ ਜਿਹੜੀ ਪੰਜ ਵਜੇ ਵਾਲੀ ਚਾਹ ਮੈਂ ਉਹ ਧਰੀ ਆ। ਤੇ ਬਸ ਆਹੀ ਕੰਮ ਧੰਦੇ ਨੇ ਇਹੋ ਜਿਹੇ। ਹਜੇ ਚਲੋ ਮੌਸਮ ਠੀਕ ਹੈ ਕੁਛ, ਇੰਨੀ ਜ਼ਿਆਦਾ ਨਾ ਹੋਣੀ ਹੋਈ ਹੈਗੀ। ਇਹਦਾ ਢੱਕਣ ਜਿਹਾ ਕਿੱਥੇ ਆ? ਇੱਕ ਮੈਥੋਂ ਨਾ ਚਾਹ ਵਾਲੇ ਦਾ ਢੱਕਣ ਉਹਦੀ ਖੋ ਜਾਂਦਾ, ਉਹੀ ਮੈਨੂੰ ਪਸੰਦ ਹੈ ਤੇ ਦੇਣ ਵਾਸਤੇ ਉਹੀ ਢੱਕਣ ਆਉਂਦਾ ਹੁੰਦਾ। ਉਹ ਜੇ ਦੋ ਸੀਗੇ ਮੇਰੇ ਹੈਗੇ ਨੇ, ਉਹ ਸਟੀਲ ਦਾ ਜਿਹੜਾ ਆਪਣਾ ਡਿਨਰ ਸੈੱਟ ਹੁੰਦਾ, ਮੈਂ ਨਾ ਸਟੀਲ ਦਾ ਡਿਨਰ ਸੈੱਟ ਫਿਰ ਵਿਆਹ ਤੋਂ ਬਾਅਦ ਜਦੋਂ ਮੇਰੇ ਕੋਲੇ ਭਾਂਡੇ ਨਹੀਂ ਸੀ ਹੁੰਦੇ, ਮੈਂ ਥੋੜਾ ਥੋੜਾ ਕਰ ਕਰਕੇ ਉਹ ਲਾਈ ਗਈ ਸੀ। ਤੇ ਉਹਦੇ ਡੋਂਗੇ ਹੁੰਦੇ ਨੇ ਜਿਹੜੇ ਸਬਜ਼ੀ ਵਾਲੇ ਆਪਣੇ ਇਹਦੇ, ਹਾਂ ਸਬਜ਼ੀ ਵਾਲੇ ਡੋਂਗੇ ਹੁੰਦੇ ਨੇ ਨਾ, ਤੇ ਇਹਦੇ ਢੱਕਣ ਸੀਗੇ ਦੋ, ਇੱਕ ਦਾ ਤਾਂ ਉਹ ਹੈਂਡਲ ਜਿਹਾ ਟੁੱਟ ਗਿਆ, ਇੱਕ ਦਾ ਹੈਗਾ। ਹੁਣ ਮੈਨੂੰ ਇੰਨਾ ਪਸੰਦ ਆ ਉਹ ਚਾਹ ਬਣਾਉਣੀ, ਦੁੱਧ ਬਣਾਉਣੀ ਹਨਾ, ਮੇਰੇ ਫਰਾਈ ਪੈਨ ਤੇ ਫਿੱਟ ਆ ਜਾਂਦਾ। ਤੇ ਉਹ ਤੋਂ ਬਿਨਾਂ ਮੈਨੂੰ ਐ ਲੱਗਦਾ ਵੀ ਚਾਹ ਨੂੰ ਬਹੁਤ ਟਾਈਮ ਲੱਗੂਗਾ ਬਣਨ ਨੂੰ, ਤੇ ਆਹ ਢੱਕਣ ਬਿਨਾਂ ਉਹਦੇ ਵਾਲੇ ਮੈਨੂੰ ਦੇਣੇ ਬਹੁਤ ਔਖੇ ਨੇ। ਆਹ ਆਹ ਫਰਾਈ ਪੈਨ 'ਚ ਜਾਣੀ ਬਹੁਤ ਜਲਦੀ ਚਾਹ ਬਣ ਜਾਂਦੀ ਤੇ ਢੱਕ ਕੇ ਜੇ ਬਣਾ ਲੈਂਦੇ ਆ। ਪਤਾ ਨਹੀਂ ਹੁਣ ਕਿੱਧਰ ਗਿਆ ਢੱਕਣ ਇੱਥੋਂ।
ਸਤਿ ਸ੍ਰੀ ਅਕਾਲ।
ਮਾਮਾ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਮਾਮਾ ਜੀ ਨੂੰ।
ਆਏ ਹਾਏ ਹਾਏ, ਸਤਿ ਸ੍ਰੀ ਅਕਾਲ।
ਕਹਿ ਸਤਿ ਸ਼੍ਰੀ ਅਕਾਲ ਮਾਮਾ ਜੀ।
ਹੌਲੀ ਹੌਲੀ ਖੁੱਲੂ ਇਹ।
ਠੀਕ ਹੈ।
ਹਾਂ, ਚਲੋ।
ਆ ਜਾ।
ਇਹ ਵੀ ਜ਼ਰੂਰੀ ਹੈ। ਸਤਿ ਸ੍ਰੀ ਅਕਾਲ ਮਾਮੀ।
ਮੰਮਾ ਗੋਦੜੀ।
ਠੀਕ ਆ ਸਭ?
ਹੋਰ ਦੱਸ, ਆਪਣੇ ਠੀਕ ਨੇ ਸਾਰੇ?
ਹਾਂ, ਸਾਰੇ ਠੀਕ ਹੈ।
ਮੈਂ ਵਧਾਈਆਂ।
ਪਹਿਲਾਂ ਨਾ ਕੋਲਡ ਡਰਿੰਕ ਫੜਾਏ ਨੇ। ਆਹ ਗਲਾਸਾਂ ਦੀ ਸ਼ੁਰੂਆਤ ਮੈਂ ਅੱਜ ਕਰਦੀ ਹਾਂ, ਦੀਵਾਲੀ ਨੂੰ ਲਿਆਂਦੇ ਸੀਗੇ ਤੇ ਉਹ ਪਏ ਤਾਂ ਦੂਜੇ ਨੇ, ਉਹ ਥੋੜੇ ਜਿਹੇ ਉਹ ਹੋਏ ਪਏ ਨੇ, ਉਹ ਵੀ ਕੱਚ ਦੇ ਨੇ। ਤੇ ਮੈਂ ਕਿਹਾ ਚਲੋ ਅੱਜ ਇਹਨਾਂ ਦੀ ਸਟਾਰਟਿੰਗ ਕਰ ਲੈਂਦੇ ਆ। ਕੋਲਡ ਡਰਿੰਕ ਦਾ ਇਹ ਹੁੰਦਾ ਜਿਹਦੇ ਨਾਲ ਕਿੰਨਾ ਘੱਟ ਜਾਂਦਾ ਪਾਈ ਜੇ ਤੋਂ। ਜਸਮੀਤ ਪਰੇ ਪਰੇ ਪਰੇ।
ਮੰਮੀ, ਬਾਬੇ ਨੂੰ ਗੋਦੜੀ ਦੇ ਜਾਂਦੀ ਹੋ।
ਹਾਂਜੀ ਹਾਂ,
ਦੀਦੀ, ਮੈਨੂੰ ਵੀ ਗੋਦੜੀ ਦੇ ਦੋ।
ਲਓ ਜੀ ਚਾਹ ਬਣਾ ਲਈ, ਚਾਹ ਫੜਾਏ ਹੁਣ। ਚਾਹ ਸੈੱਟ ਕਰ ਲਿਆ, ਚਾਹ ਲੈ ਕੇ ਚੱਲੀ।
ਇੱਕ
ਜਿਹੜਾ ਕਰਨਾ ਹੈਗਾ।
ਕੋਈ ਨਹੀਂ ਭਾਈ,
ਕੋਈ ਨਹੀਂ,
ਨਹੀਂ ਨਹੀਂ, ਖਾਲੀ ਨਹੀਂ, ਉੱਥੇ ਆਵਾਂਗੇ, ਉੱਥੇ ਨਾਲ ਰਹੂਗਾ, ਖਾਲੀ ਨਹੀਂ ਅਸੀਂ ਭੇਜਦੇ।
ਹੁਣ ਉੱਥੇ ਆ। ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਖਾਲੀ ਨੀ ਤੋਰਦੇ, ਸਾਗਨ ਵਾਂਗੂ ਆਏ, ਕੋਈ ਨੀ।
ਚੰਗਾ ਮਾਮੀ,
ਹਾਂ, ਚੰਗਾ ਪੁੱਤ, ਵਧੀਆ ਚੱਲ ਮਿਲ ਗਿਆ।
ਸਤਿ ਸ੍ਰੀ ਅਕਾਲ।
ਹਾਂ, ਹੌਲੀ ਹੌਲੀ ਜਾਇਆ।
ਚੰਗਾ ਭਾਈ।
ਲਓ ਜੀ ਵੀਰੇ, ਹੁਣ ਮੈਂ ਨਾ ਭਾਂਡੇ ਸਾਫ਼ ਕਰ ਲਾਂ। ਪਹਿਲਾਂ ਵੀਰੇ ਹੁਣੀ ਨਾਲ ਗੱਲਾਂ ਬਾਤਾਂ ਕਰੀ ਗਏ ਤੇ ਵੀਰੇ ਹੁਣੀ ਹੁਣ ਚਲੇ ਗਏ, ਸੰਦੀਪ ਫਾਰਮ 'ਚ ਬਿਜੀ ਨੇ। ਭਾਂਡੇ ਸਾਫ਼ ਕਰ ਲਾਂ, ਰੋਟੀ ਤਾਂ ਉਹ ਨਹੀਂ ਖਾ ਕੇ ਗਏ ਹੈਗੇ ਤੇ ਕਹਿੰਦੇ ਭਾਈ ਅਸੀਂ ਕਿਸੇ ਦਿਨ ਫੇਰ ਆਵਾਂਗੇ, ਰਾਤ ਰਹਾਂਗੇ, ਉਸ ਦਿਨ ਰੋਟੀ ਰੋਟੀ ਖਾਵਾਂਗੇ। ਤੇ ਹੁਣ ਅਸੀਂ ਬਸ ਅੱਜ ਮੈਂ ਵੀ ਲੇਟ ਹੋ ਗਈ। ਹੁਣ ਮੈਂ ਕਿਹਾ ਭਾਂਡੇ ਸਾਫ਼ ਕਰਕੇ ਫੇਰ ਰੋਟੀ ਲਾ ਲੂੰਗਾ। ਲਓ ਜੀ, ਭਾਂਡੇ ਸਾਰੇ ਹੁਣ ਮੈਂ ਗਲਾਸ ਗਲੂਸੇ 'ਚ ਸੁੱਕਿਆ ਤੋਂ ਫਿਰ ਇਹਨਾਂ ਨੂੰ ਸਾਂਭ ਦੂੰਗੀ ਹਨਾ। ਆ ਮੈਨੂੰ ਬਹੁਤ ਪਿਆਰੇ ਲੱਗਦੇ ਨੇ, ਪਹਿਲੇ ਦਿਨ ਪਏ ਹੈਗੇ ਤਾਂ ਕੱਚ ਦੇ ਨੇ, ਬਿਲਕੁਲ ਲਾਈਟ ਵੇਟ ਨੇ ਤੇ ਬਹੁਤ ਜ਼ਿਆਦਾ ਵਧੀਆ। ਬਸ ਕੋਈ ਚੀਜ਼ ਮਨ ਨੂੰ ਜ਼ਿਆਦਾ ਜੱਚਦੀ ਹੁੰਦੀ ਹੈ ਹਨਾ। ਪਹਿਲਾਂ ਮੇਰੇ ਕੋਲ ਆਹ ਸੀ, ਆਹ ਮੈਨੂੰ ਵਿਆਹ 'ਚ ਗਿਫਟ ਮਿਲੇ ਹੋਏ ਸੀ, ਆਹ ਵੀ ਗਿਫਟ ਮਿਲੇ ਹੋਏ ਸੀ, ਆਹ ਸੰਦੀਪ ਲੈ ਕੇ ਆਏ ਸੀਗੇ। ਆ ਲਓ, ਨਾਨੀ ਦੋਤੀ ਆ ਬੈਠੀਆਂ ਨੇ, ਇਹਨੂੰ ਰੋਟੀ ਖਵਾਤੀ ਬਣਾ ਕੇ, ਹਲੇ ਮੰਮੀ ਨੇ ਖਾਣੀ, ਅਸੀਂ ਸਾਰਿਆਂ ਨੇ ਰੋਟੀ ਖਾਣੀ ਆ।
ਪੱਟਾ।
ਰੋਟੀ ਖਾਈਏ?
ਹਾਂ, ਬਸ ਮੈਂ
ਕਿੰਨਾ ਕੁ ਰਹਿ ਗਿਆ ਤੁਹਾਡਾ ਕੰਮ?
ਬਸ ਥੋੜਾ ਹੀ ਆ, ਚਾਦਰ ਅੰਦਰ ਕੱਢ ਲੂੰਗਾ।
ਕੀ ਕਰਨਾ?
ਉਹ ਚਾਦੀ ਵੀਡੀਓ।
ਲਓ ਜੀ, ਸੰਦੀਪ ਨੇ ਆ ਸਾਰਾ ਕੰਮ ਨਿਬੇੜਿਆ। ਇਧਰੋਂ ਫਾਰਮ ਦਾ ਰੇਤਾ ਰੂਤਾ ਪਾ ਕੇ ਇਹਨੂੰ ਸੈੱਟ ਕਰਿਆ, ਨਿੱਘਾ ਕਰਨਾ ਪੈਂਦਾ ਸ਼ਾਮ ਨੂੰ। ਤੇ ਕੁਛ ਬਰਡ ਉਧਰ ਨੇ, ਉਧਰਲੀ ਸਾਈਡ ਤੇ ਪਾਣੀ ਪੂਣੀ ਧਰਨਾ ਹਜੇ।
ਹੂੰ ਹੂੰ ਮੈਂ ਰੋਟੀ ਖਾ ਕੇ ਧਰੂੰਗਾ ਪਾਣੀ ਨਿੱਘਾ ਕਰਕੇ।
ਚਲੋ ਜੀ, ਆਜੋ ਫਿਰ ਖਾਈਏ ਰੋਟੀ। ਮੰਮੀ ਨੇ ਵੀ ਨਹੀਂ ਖਾਧੀ, ਮੰਮੀ ਕਹਿੰਦੀ ਮੈਂ ਤਾਂ ਆਪ ਜਦੋਂ ਤੁਸੀਂ ਖਾਵੋਗੇ ਚੱਲ ਜਦ ਹੀ ਖਾ ਲੂੰਗੀ। ਤੇ ਹਨੇਰਾ ਹੋਇਆ ਪਿਆ। ਕਦੇ ਕਦੇ ਤਾਂ ਬਸ ਐਂ ਸ਼ਡਿਊਲ ਇੰਨਾ ਬਿਜੀ ਹੁੰਦਾ, ਅੱਜ ਇੰਨਾ ਸ਼ਡਿਊਲ ਬਿਜੀ ਹੋ ਗਿਆ। ਤੇ ਪਹਿਲਾਂ ਅੱਜ ਮੈਂ ਕਿਹਾ ਗੁਰਦੁਆਰਾ ਸਾਹਿਬ ਜਾਣ ਨੂੰ ਕਹਿੰਦੇ ਸੀ, ਚਲੋ ਸਵੇਰੇ ਜਾ ਆਵਾਂਗੇ। ਅਖੰਡ ਦੇਖੋ ਕਿੰਨੀ ਸੋਹਣੀ ਬਾਣੀ ਦੀ ਆਵਾਜ਼ ਆਉਂਦੀ ਆ। ਫਿਰ ਬਸ ਸੰਦੀਪ ਇੱਧਰ ਬਿਜੀ ਹੋ ਗਏ ਫਾਰਮ 'ਚ ਤੇ ਫਿਰ ਸਾਰੀ ਬਿਜੀ ਬਿਜੀ ਸ਼ਡਿਊਲ ਹੋ ਗਿਆ। ਲੈ ਤੁਹਾਨੂੰ ਨਾਨੀ ਦੋਤੀ ਦਿਖਾਵਾਂ।
ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਸਤਨਾਮ, ਸੁੱਖ ਸ਼ਾਂਤੀ ਰੱਖੀ ਵਾਹਿਗੁਰੂ, ਵਾਹਿਗੁਰੂ
ਵਾਹਿਗੁਰੂ ਠਾਠ ਕੋਠਾ ਤੇ ਰੱਖੀ।
ਉਹ ਵੀ ਪਿੱਛੇ ਕਹਿੰਦੀ ਆ ਮੰਮੀ ਹਨਾ।
ਵਾਹਿਗੁਰੂ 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 ਸਤਨਾਮ।
ਵਾਹਿਗੁਰੂ। ਮੰਮਾ ਮੈਨੂੰ ਵੀ ਵਾੜੇ।
ਬਾਹਰੇ ਕੁਛ ਨਹੀਂ, ਬਾਹਰੇ ਠੰਡਾ, ਨਾਲੇ ਕੈਪ ਨਹੀਂ ਲੈਂਦਾ ਸਿਰ ਤੇ।
ਬਾਓ ਬਾਓ ਬੈਠੀ ਬਾਹਰ।
ਵਾਹਿਗੁਰੂ ਕਰ ਲਓ ਤੁਸੀਂ ਬੈਠ ਕੇ।
ਵਾਹਿਗੁਰੂ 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 ਸਤਨਾਮ, ਸੁੱਖ ਸ਼ਾਂਤੀ ਰੱਖੀ ਵਾਹਿਗੁਰੂ।
ਹਾਂ, ਉਹ ਓਟੀ ਖਾਓ।
ਹਾਂ ਹੈ
ਓਟੀ ਵਾਲੀ ਵੀ।
ਜਸਨੀਤ ਦੀ, ਰਵਨੀਤ ਦੀ।
ਹਾਂ,
ਭਾਈ ਰੋਟੀ ਰੋਟੀ ਖਾ ਲਈ ਅਸੀਂ ਤੇ ਰੋਟੀ ਖਾ ਕੇ ਅੰਦਰ ਚੱਲਦਾ ਸਾਡਾ ਡੋਲਾ ਦਾ ਮੁਕਾਬਲਾ।
ਮੈਂ ਵੀ ਦਾ।
ਤੇ ਦੋ ਡੋਲਾ ਸਾਡੀ ਆਪਦੀਆਂ ਨੇ, ਕਹਾ ਇਹ ਡੋਲਾ ਨੇ, ਆ ਕਹਿੰਦੀ ਇਹ ਮੇਰੀ ਡੋਲ ਆ। ਇਹ ਦਿਖਾ ਦੇ ਸਮਾਰ ਕੇ ਪੁੱਤ ਸਾਰਿਆਂ ਨੂੰ।
ਠੀਕ ਹੈ।
ਆਹ ਦੇਖ ਲਓ ਜਸਨੀਤ ਦੀ ਡੋਲ, ਜਸਨੀਤ ਨਾਲ ਦੀ ਮੈਚਿੰਗ ਕਰੀ ਹੋਈ ਆ।
ਐਸੀ ਸੋਹਣੀ ਜਿਹੀ ਕੈਪ ਲਈ ਹੋਈ ਹੈ। ਖੜ ਜਾ, ਮੈਂ ਹੱਥ ਤੇ ਰੱਖ ਕੇ ਦਿਖਾਵਾਂ, ਮੈਂ ਹੱਥ ਤੇ ਰੱਖ ਕੇ ਦਿਖਾਵਾਂ। ਆ ਦੇਖੋ ਜੀ।
ਆਠ ਫੁੱਟੀ ਮਮਾ।
ਜਸਨੀਤ ਨਾਲ ਦੀ ਕੱਪੜੇ ਪਾਏ ਨੇ ਉਹਨੇ। ਮੂੰਹ ਤਾਂ ਦਿਖਾਉਂਦਾ ਨਹੀਂ ਤੂੰ।
ਇਹ ਦੇਖੋ ਖਾੜਿਆ
ਸਮਾਰ ਕੇ ਮੂੰਹ ਤਾਂ ਦਿਖਾ ਦੇ।
ਇਹ ਦੇਖੋ ਖਟਾਰਿਓ
ਹਾਂ, ਹੁਣ ਦੀਦੀ ਦੀ ਡੋਲ ਦਿਖਾਈਏ।
ਉਹ ਬੁੱਟੇ ਵੀ ਤਾਂ ਦੇਖ ਲਾਏ।
ਹਾਂ, ਤੁਝੇ ਵੀ ਦੇਖਣ ਆਏ ਤਾਂ ਤੁਹਾਨੂੰ ਵੀ ਦਿਖਾਉਣੇ ਬੈਕ। ਲਓ ਜੀ, ਆ ਹੈਗੀ ਹੈ ਰਵਨੀਤ ਦੀ ਡੋਲ।
ਹਾਂ, ਇਹ ਵਾ ਮੇਰੀ ਡੋਲ।
ਇਹ ਹੈ ਜਸਨੀਤ ਦੀ ਡੋਲ, ਆ ਰਵਨੀਤ ਦੀ ਡੋਲ।
ਇਹ ਤਾਂ ਬੂਟੀ ਦੇ ਲਾਏ।
ਜਸਨੀਤ, ਦਿਖਾ ਦੇ।
ਇਹ ਤਾਂ ਮੁੱਠੇ ਲੈਣਾ।
ਨਹੀਂ, ਆਪਾਂ ਨਹੀਂ ਲੈਣੀ ਹੈਗੀ। ਤੇ ਆਪਾਂ ਬਲੌਗ the and ਕਰ ਦਈਏ। ਤੇ ਅੱਜ ਆਪਾਂ ਤੋਂ ਇੰਨਾ ਕੀ ਬਲੌਗ ਬਣਿਆ, ਤੇ ਜਿੰਨਾ ਕੁ ਬਣਿਆ ਜੀ, ਜਰੂਰ ਲਾਈਕ
ਲਾਈਕ ਕਰੋ, ਸ਼ੇਅਰ ਕਰੋ, ਬਾਏ।
ਸ਼ੇਅਰ ਕਰੋ, ਕਮੈਂਟ ਕਰੋ। ਬਾਏ।